ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਲਓ ਵੀਰੇ ਵੀਰਿਓ, ਇੱਕ ਲੀਡਰਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਕੋਲ। ਮੇਰੇ ਵੀਰ ਵਰਿੰਦਰ ਔਲਖ ਨੇ ਬਹੁਤ ਵਧੀਆ ਕੋਸ਼ਿਸ਼ ਕੀਤੀ ਆ। ਉਹਨੇ ਸਾਡੇ ਪੰਜਾਬ ਦੇ ਲੀਡਰ ਕੀ, ਪੂਰੀਆਂ ਸਟੇਟਾਂ ਦੇ, ਆਪਣੇ ਹਿੰਦੁਸਤਾਨ ਦੇ ਲੀਡਰ ਕੀ, ਇੱਥੋਂ ਤੱਕ ਕਿ ਵਰਲਡ ਦੇ ਲੀਡਰਾਂ ਨੂੰ ਵੀ ਵਿੱਚ ਪਰੋਇਆ। ਮੈਂ ਉਹਦੀ ਵੀਡੀਓ ਸੁਣੀ ਤੇ ਮੈਨੂੰ ਬਹੁਤ ਹੀ ਵਧੀਆ ਲੱਗੀ ਆ। ਕੋਈ ਸ਼ੌਂਕ ਮੈਨੂੰ ਵੀ ਆ ਥੋੜ੍ਹਾ ਜਿਹਾ ਬੋਲਣ ਦਾ। ਚਲੋ ਇੱਕ ਨਿਮਾਣੀ ਦੀ ਕੋਸ਼ਿਸ਼ ਕਰਦੇ ਆ ਉਹ ਵੀਰ ਦੀ ਵੀਡੀਓ ਨੂੰ ਆਪਣੀ ਜ਼ਬਾਨ ਤੋਂ ਬੋਲਣ ਦੀ। ਲਓ ਜੀ, ਕਹਿੰਦੇ ਕੈਪਟਨ ਸੀ ਰਿਆਸਤੀ ਤੇ ਬਾਦਲ ਸੀ ਸਿਆਸਤੀ, ਇਹਨਾਂ ਦੀ ਉਹ ਹਸਤੀ ਸੀ ਲੋਕ ਸਭ ਜਾਣਦੇ। ਸਿੱਧੂ ਦੇ ਛੱਕੇ ਲੋਕ ਰਹਿਣ ਹੱਕੇ ਬੱਕੇ, ਯਾਰੋ ਸ਼ਹਿਰ ਨੇ ਜੋ ਪੱਕੇ ਉਹ ਤਾਂ ਦੁੱਧੋਂ ਪਾਣੀ ਸਾਣਦੇ। ਮਾਨ ਦਾ ਕਰੇਜ, ਦੂਜਾ ਪੈਗ ਤੋਂ ਪਰਹੇਜ, ਤੀਜਾ ਕੁੱਟਦਾ ਏ ਮੇਜ਼ ਬਾਹਲਾ ਤੇ ਪੁੱਜ ਕੇ ਹਸਾਉਂਦਾ ਏ। ਇੱਕ ਮੁਹੰਮਦ ਸਦੀਕ ਥੋੜਾ ਹਿੰਦੀ ਵਿੱਚ ਵੀਕ, ਯਾਰੋ ਬੰਦਾ ਉਹ 'ਚ ਠੀਕ ਪਰ ਸੰਸਦ 'ਚ ਸੌਂਦਾ ਏ। ਨਾ ਮਾਰਦੇ ਨੇ ਚੋਟ ਯਾਰੋ, ਦਿਲਾਂ ਵਿੱਚ ਖੋਟ ਯਾਰੋ, ਆਪੇ ਪਾਈ ਵੋਟ ਕੀ ਜੀ ਕਿਸੇ ਨੂੰ ਉਲਾਮਾ ਏ। ਕੱਢਿਆ ਮੈਂ ਸਿੱਟਾ ਬੜਾ ਤੇ ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ। ਮੇਰੇ ਵੀਰ, ਜਦੋਂ ਚਿੱਟੇ ਦਾ ਨਾਂ ਆਉਂਦਾ ਨਾ, ਐਟੋਮੈਟਿਕਲੀ ਲੋਕਾਂ ਦਾ ਧਿਆਨ ਪਤਾ ਨਹੀਂ ਕਿਉਂ ਮਜੀਠੀਏ ਵੱਲ ਚੱਲ ਜਾਂਦਾ। ਮੇਰੇ ਵੀਰੋ, ਕਿਸੇ ਵੀਰ ਨੇ ਵਧੀਆ ਕੋਸ਼ਿਸ਼ ਵੀ ਕੀਤੀ ਹੁੰਦੀ ਨਿਮਾਣੀ ਜੀ, ਉਹਦਾ ਪਹਿਲਾਂ ਅਲਫਾਜ਼ ਪਹਿਲਾਂ ਚੰਗੀ ਤਰ੍ਹਾਂ ਸੁਣ ਲਿਆ ਕਰੋ। ਆਂਦਾ ਕੱਢਿਆ ਮੈਂ ਸਿੱਟਾ ਬੜਾ, ਬੋਲਦਾ ਏ ਬਿੱਟਾ ਬੜਾ, ਤੇ ਮਜੀਠੀਏ ਦਾ ਚਿੱਟਾ ਬੜਾ, ਕੁੜਤਾ ਪਜਾਮਾ ਏ। ਸੁੱਖੇ ਦੇ ਵੀ ਗੱਪ, ਜਾਂਦੇ ਹੱਦਾਂ ਬੰਨੇ ਟੱਪ, ਰਹਿੰਦੀ ਲੀਡਰਾਂ ਦੀ ਖੱਪ ਸਦਾ ਸੰਸਦ 'ਚ ਪੈਂਦੀ ਏ। ਲਾਇਆ ਮੈਂ ਇੱਕ ਟੇਵਾ, ਸਭ ਲੁੱਟਦੇ ਨੇ ਮੇਵਾ, ਆਂਦਾ ਉਂਝ ਰਾਜ ਨਹੀਂ ਉਹ ਸੇਵਾ, ਇਹ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ। ਉਂਝ ਰਾਜ ਨਹੀਂ ਉਹ ਸੇਵਾ, ਇਹ ਤਾਂ ਨੰਨੀ ਸ਼ਾਹ ਵੀ ਕਹਿੰਦੀ ਏ। ਗੱਲ ਕਰੀਏ ਯੂਪੀ ਦੀ, ਯੂਪੀ ਦੇ ਵਿੱਚ ਸੀਐਮ ਜੋਗੀ ਆ, ਜਿਹੜਾ ਗਊ ਮਾਂ ਦੀ ਰੱਟ ਲਾ ਰੱਖਦਾ। ਆਂਦਾ ਗਊ ਮਾਂ ਦੀ ਪੱਟੀ ਜੋਗੀ ਜਾਵੇ ਨਿੱਤ ਰੱਟੀ, ਗਊ ਮਾਂ ਦੀ ਪੱਟੀ ਜੋਗੀ ਜਾਵੇ ਨਿੱਤ ਰੱਟੀ, ਉਹਨੇ ਯਾਦਵਾਂ ਦੀ ਫੱਟੀ ਉੱਥੇ ਰੱਖ ਦਿੱਤੀ ਪੋਚ ਕੇ। ਇੱਕ ਰਾਜਾ ਵੀ ਵੜਿੰਗ ਕਿੰਗ, ਰੋਜ਼ ਹੀ ਫਸਾਉਂਦਾ ਸਿੰਗ, ਤੇ ਬੋਲਦਾ ਏ ਤਿੰਗ ਤਿੰਗ, ਬੋਲੇ ਨਾ ਜੀ ਸੋਚ ਕੇ। ਕੱਟੇ ਹੋ ਗਏ ਟਕਸਾਲੀ, ਆਗੂ ਜਿੰਨੇ ਵੀ ਅਕਾਲੀ, ਕਹਿੰਦੇ ਜ਼ਿੰਦਗੀ ਆ ਗਾਲੀ ਸਾਰੀ ਪਾਰਟੀ ਦੇ ਵਾਸਤੇ। ਕਈ ਕੁਰਸੀ ਦੇ ਪੁੱਤ, ਤੁਹਾਡੇ ਲੱਗਣੇ ਨਹੀਂ ਬੁੱਤ, ਹੁਣ ਨਵਿਆਂ ਦੀ ਰੁੱਤ, ਗੌਰ ਕਰਿਓ ਜੀ ਦਾਸ ਤੇ।
ਗਈ ਪਾਰਟੀ ਇਹ ਵੰਡੀ, ਕਦੇ ਪੂਰੀ ਸੀਗੀ ਝੰਡੀ ਤੇ ਖੁੱਡੀਆਂ ਤੇ ਤਲਵੰਡੀ ਜਗਦੇਵ ਜਦੋਂ ਯਾਰ ਸੀ। ਇਹ ਸਿਆਸਤ ਦੀ ਚਾਲ ਲੈਂਦੀ ਆਪੇ ਮੂਹਰੇ ਭਾਲ, ਆਂਦਾ ਹਰਚੰਦ ਲੌਂਗੋਵਾਲ ਦਿੱਤਾ ਗੋਲੀਆਂ ਨਾਲ ਮਾਰ ਸੀ। ਕੀ ਮਿਲਦੀ ਨਹੀਂ ਚਾਲ, ਜਗਮੀਤ ਵੀ ਕਮਾਲ, ਇੱਕ ਖਹਿਰਾ ਸੁਖਪਾਲ ਯਾਰੋ ਮੁੱਢ ਤੋਂ ਹੀ ਬਾਗੀ ਏ। ਇੱਕ ਸੁੱਚਾ ਛੋਟੇਪੁਰ ਆਇਆ, ਨਵੀਂ ਪਾਰਟੀ ਲਿਆਇਆ, ਉੱਤੇ ਦੋਸ਼ ਵੱਡਾ ਲਾਇਆ, ਮਾਇਆ ਕਿਸ ਨੇ ਤਿਆਗੀ ਏ। ਇੱਕ ਸੰਨੀ ਦਿਓਲ ਬਾਜੀ ਮਾਰੀ, ਉੱਥੇ ਕਾਂਗਰਸ ਹਾਰੀ, ਜਾਖੜ ਦੀ ਦਾਅਵੇਦਾਰੀ ਮੁੱਖ ਮੰਤਰੀ ਦੇ ਅਹੁਦੇ ਦੀ। ਇੱਕ ਬਾਜਵੇ ਦਾ ਗੁੱਸਾ, ਬੈਠਾ ਪਾਰਟੀ ਤੋਂ ਰੁੱਸਾ, ਉਤੋਂ ਅਹੁਦਾ ਇੱਕ ਖੁੱਸਾ ਤੇ ਗੱਲ ਘਾਟੇ ਵਾਲੇ ਸੌਦੇ ਦੀ। ਇੱਕ ਵੀਡੀਓ ਸਤਾਇਆ ਯਾਰੋ ਸੁੱਚਾ ਤੇ ਘੁਬਾਇਆ, ਜੋ ਵਿਵਾਦਾਂ ਵਿੱਚ ਆਇਆ, ਖੋਰੇ ਝੂਠਾ ਸੀ ਕਿ ਸੱਚਾ ਸੀ। ਸਾਰੇ ਨਾਕੇ ਤੋਂ ਲੰਘਾ ਦੂੰ ਮੈਂ ਤੇ ਜੁੱਲੀਆਂ ਚੁਕਾ ਦੂੰ, ਨਾਲੇ ਬਦਲੀ ਕਰਵਾ ਦੂੰ, ਚਲੋ ਛੱਡੋ ਜੀ ਉਹ ਬੱਚਾ ਸੀ। ਮਾਰੇ ਲੀਡਰਾਂ ਨੇ ਡਾਕੇ, ਮੱਲੀ ਬੈਠੇ ਨੇ ਇਲਾਕੇ, ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ। ਇਹਦਾ ਇਹ ਵੀ ਹੋ ਸਕਦਾ ਜਿਹੜੇ ਪੰਜਾਬੀਆਂ ਦੇ ਕਾਕੇ ਆ ਜ਼ਿਆਦਾ ਸਿਆਸਤ ਦੇ ਵਿੱਚ ਨਹੀਂ ਆਉਂਦੇ, ਆਂਦੇ ਵੀ ਚਲੋ ਇਹਨਾਂ ਨੂੰ ਤੇ ਕਵਾਂਜੀ ਵੀ ਡਾਟਾ ਹੀ ਬਹੁਤ ਆ, ਇਹਨਾਂ ਨੇ ਸਿਆਸਤ ਦੇ ਵਿੱਚ ਆ ਕੇ ਕਰਨਾ ਵੀ ਕੀ ਆ। ਆਂਦਾ ਮਾਰੇ ਲੀਡਰਾਂ ਨੇ ਡਾਕੇ, ਮੱਲੀ ਬੈਠੇ ਨੇ ਇਲਾਕੇ, ਇਹ ਪੰਜਾਬੀਆਂ ਦੇ ਕਾਕੇ ਜੀ ਸਿਆਸਤਾਂ ਤੋਂ ਦੂਰ ਨੇ। ਆਂਦਾ ਇਹ ਖੂਨ ਦੇ ਪਿਆਸੇ ਫਿਰਦੇ ਨੇ ਸਾਰੇ ਪਾਸੇ, ਬੈਂਸ ਬਰਦਰ ਦੇ ਖੁਲਾਸੇ ਜੀ ਕਾਫੀ ਮਸ਼ਹੂਰ ਨੇ। ਇੱਕ ਕੇਜਰੀਵਾਲ ਜਿਹਨੂੰ ਮਿਲੇ ਪੰਜ ਸਾਲ, ਯਾਰੋ ਕਰਤਾ ਕਮਾਲ, ਹਾਲ ਦਿੱਲੀ ਜਾ ਕੇ ਵੇਖ ਲਓ, ਸੈਂਟਰ ਦੇ ਵਿੱਚ ਸਿਰੇ ਦੇ ਦੋ ਠੱਗ, ਪਿੱਛੇ ਭਗਤਾਂ ਦਾ ਵੱਗ, ਲਾਈ ਦੇਸ਼ ਵਿੱਚ ਅੱਗ, ਹੁਣ ਆਪੇ ਤੁਸੀਂ ਸੇਕ ਲਓ। ਲਾਈ ਦੇਸ਼ ਵਿੱਚ ਅੱਗ, ਹੁਣ ਆਪੇ ਤੁਸੀਂ ਸੇਕ ਲਓ। ਗੱਲ ਕਰੀਏ ਹਰਿਆਣੇ ਦੀ, ਜਿੱਥੇ ਚੌਟਾਲਿਆਂ ਦਾ ਬੋਲਬਾਲਾ ਰਿਹਾ ਵਾ। ਆਂਦਾ ਦੇਵੀ ਲਾਲ ਜੀ ਚੌਟਾਲਾ, ਹਰਿਆਣੇ ਦੇ ਵਿੱਚ ਚੌਟਾਲਿਆਂ ਦਾ ਬੋਲਬਾਲਾ, ਦੇਵੀ ਲਾਲ ਜੀ ਚੌਟਾਲਾ, ਜੇ ਬੀਟੀ ਦਾ ਘੁਟਾਲਾ ਉਹਦੇ ਮੁੰਡੇ ਨੂੰ ਫਸਾ ਗਿਆ। ਓਮ ਪ੍ਰਕਾਸ਼ ਹੋਇਆ ਬੁੱਢਾ ਇੱਕ ਖੱਟਰ, ਯਾਰੋ ਹੁੱਡਾ ਚਾਬੀ ਵਾਲਾ ਗੁੱਡਾ ਤੇ ਗੁੱਡੀ ਆਪਣੀ ਚੜਾ ਗਿਆ। ਇੱਕ ਮੌਲਾਨਾ ਆਜ਼ਾਦ ਯਾਦ ਆਇਆ ਚਿਰਾਂ ਬਾਅਦ, ਇੱਕ ਲਾਲੂ ਪ੍ਰਸਾਦ ਚਾਰਾ ਗਾਵਾਂ ਦਾ ਵੀ ਖਾ ਗਿਆ। ਇੰਨੀ ਸਾਫ਼ ਨਹੀਂ ਸੀ ਪਿੱਚ ਮਹਾਰਾਸ਼ਟਰ ਦੇ ਵਿੱਚ, ਸ਼ਿਵ ਸੈਨਾ ਗਈ ਖਿੱਚ ਤੇ ਉੱਥੇ ਠਾਕਰੇ ਆ ਗਿਆ। ਇੱਕ ਵੱਖਰਾ ਸੀ ਸੂਬਾ, ਕਸ਼ਮੀਰ ਵੀ ਅਜੂਬਾ, ਜਿੱਥੇ ਰਹਿੰਦੀ ਮਹਿਬੂਬਾ, ਯਾਰੋ ਸ਼ਹੀਦਾਂ ਦੀ ਕੁੜੀ ਹੈ। ਇੱਕ ਉਮਰ ਅਬਦੁੱਲਾ ਜਿਹਨੂੰ ਛੱਡਦੇ ਨਹੀਂ ਖੁੱਲਾ, ਗੱਲ ਆਈ ਉੱਤੇ ਬੁੱਲ੍ਹਾਂ ਫਿਰ ਮੁੜ ਕੇ ਨਾ ਮੁੜੀ ਹੈ।
ਇੱਕ ਭੈਣ ਮਾਇਆਵਤੀ, ਦੀਦੀ ਮਮਤਾ ਦੀ ਗਤੀ, ਨਾ ਵਿਆਹੀਆਂ ਨਾ ਹੀ ਪਤੀ, ਸਤੀ ਹੋਈਆਂ ਰਾਜਨੀਤੀ 'ਚ। ਨਾ ਵਿਆਹੀਆਂ ਨਾ ਹੀ ਪਤੀ, ਸਤੀ ਹੋਈਆਂ ਰਾਜਨੀਤੀ 'ਚ। ਇੱਕ ਬੰਦਾ ਏ ਮਹਾਨ, ਉਹਦੇ ਅਵੱਲੇ ਜੇ ਬਿਆਨ, ਤੇ ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਪਿਓ ਨੂੰ ਪਿਤਾ ਦੇ ਸਮਾਨ ਕਹੀ ਜਾਂਦਾ ਖਾਧੀ ਪੀਤੀ 'ਚ। ਵਾਜਾਂ ਮਾਰੀਆਂ ਬੁਲਾਇਆ, ਹੱਥ ਕਈਆਂ ਨਾਲ ਮਿਲਾਇਆ, ਹੰਸਰਾਜ ਨੇ ਫਰਮਾਇਆ, ਇਹ ਤੇ ਫੱਕਰਾਂ ਦੀ ਮੌਜ ਐ। ਆਂਦਾ ਪਾ ਲਓ ਭਗਵੇਂ ਉਹ ਚੋਲੇ, ਪਾ ਲਓ ਭਗਵੇਂ ਉਹ ਚੋਲੇ, ਤੇ ਸੱਚ ਮੀਡੀਆ ਨਾ ਬੋਲੇ, ਰੱਖੇ ਓਹਲੇ ਘੱਟ ਤੋਲੇ, ਲਾਈ ਥਾਂ ਥਾਂ ਤੇ ਫੌਜ। ਮੇਰੇ ਵੀਰੋ, ਚਲੋ ਗੱਲ ਮੀਡੀਆ ਦੀ ਕਰਦੇ ਹਾਂ। ਸਾਰਾ ਮੀਡੀਆ ਸੱਚ ਵੀ ਨਹੀਂ ਬੋਲਦਾ ਤੇ ਸਾਰਾ ਝੂਠ ਵੀ ਨਹੀਂ ਬੋਲਦਾ। ਇਸ ਕਰਕੇ ਮੀਡੀਆ ਤੇ ਕੀ ਗੱਲ ਕਰਨੀ ਹੈ। ਆਂਦਾ ਪਾ ਲਓ ਭੰਗਵੇਂ ਉਹ ਚੋਲੇ, ਸੱਚ ਮੀਡੀਆ ਨਾ ਬੋਲੇ, ਰੱਖੇ ਓਹਲੇ ਘੱਟ ਤੋਲੇ, ਲਾਈ ਥਾਂ ਥਾਂ ਤੇ ਫੌਜ। ਇੱਕ ਨਹਿਰੂ ਤੇ ਪਟੇਲ, ਕੱਟੀ ਦੋਵਾਂ ਨੇ ਹੀ ਜੇਲ੍ਹ। ਆਂਦੇ ਸਿਆਸਤ ਦਾ ਖੇਲ ਨਹੀਂ, ਉਹ ਬੱਚਿਆਂ ਨਾਦਾਨਾਂ ਦਾ। ਆਂਦਾ ਕਿੰਨੇ ਮਾਰਿਆ ਨੇਤਾ ਜੀ ਸੁਭਾਸ਼, ਉਹਦੀ ਮਿਲੀ ਵੀ ਨਾ ਲਾਸ਼। ਤੈਨ ਆਂਦੇ ਹੋ ਗਿਆ ਵਿਨਾਸ਼ ਆਕਾਸ਼ 'ਚ ਵਿਮਾਨਾਂ ਦਾ। ਉਹਦਾ ਵਿਮਾਨ ਕ੍ਰੈਸ਼ ਹੋਇਆ ਸੀ ਜਦੋਂ ਉਹਦੀ ਮੌਤ ਹੋਈ ਸੀ। ਹੋਇਆ ਆਕਾਸ਼ 'ਚ ਵਿਨਾਸ਼ ਵਿਮਾਨਾਂ ਦਾ। ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ, ਕਵੀ ਅਟਲ ਬਿਹਾਰੀ ਅਡਵਾਨੀ ਨਾਲ ਯਾਰੀ, ਤੇ ਬਾਜੀ ਐਟਮ ਦੀ ਮਾਰੀ, ਸਾਰੀ ਗੱਲ ਰੱਖੀ ਓਹਲੇ 'ਚ। ਇੱਕ ਮੋਦੀ ਦੇ ਕਾਨੂੰਨ, ਖੋਹਿਆ ਚੈਨ ਤੇ ਸਕੂਨ, ਯਾਰ ਵੱਖਰਾ ਸਕੂਨ ਹੁੰਦਾ ਸੰਘੀਆਂ ਦੇ ਟੋਲੇ 'ਚ। ਇੱਕ ਮੋਦੀ ਦੇ ਕਾਨੂੰਨ, ਖੋਹਿਆ ਚੈਨ ਤੇ ਸਕੂਨ, ਯਾਰ ਵੱਖਰਾ ਜਨੂੰਨ ਹੁੰਦਾ ਸੰਘੀਆਂ ਦੇ ਟੋਲੇ 'ਚ। ਇਹ ਤੋਂ ਬਾਅਦ ਗੱਲ ਕਰਦੇ ਹਾਂ ਵਰਲਡ ਦੇ ਲੀਡਰਾਂ ਦੀ। ਆਂਦਾ ਇੱਕ ਸ਼ੀ ਜਿਨਪਿੰਗ, ਯਾਰੋ ਚੀਨ ਦਾ ਏ ਕਿੰਗ, ਇੱਕ ਕੋਰੀਆ ਦਾ ਕਿਮ, ਦੇਸ਼ ਮਾਰਦਾ ਏ ਚੀਕਾਂ ਜੀ। ਇੱਕ ਬਰਾਕ ਓਬਾਮਾ, ਜਿਹਨੇ ਮਾਰਿਆ ਓਸਾਮਾ, ਉਂਝ ਬੰਦਾ ਪੂਰਾ ਕਾਮਾ, ਵਿੱਚ ਰਹਿੰਦਾ ਅਮਰੀਕਾ ਜੀ। ਉਂਝ ਬੰਦਾ ਪੂਰਾ ਕਾਮਾ, ਵਿੱਚ ਰਹਿੰਦਾ ਅਮਰੀਕਾ ਜੀ। ਇੱਕ ਡੋਨਾਲਡ ਟਰੰਪ, ਦੇਖ ਮਾਰਦਾ ਏ ਜੰਪ, ਉਹ ਮਿਸਾਈਲ ਕਰੇ ਡੰਪ, ਨਾਲੇ ਸੁਲੇਮਾਨੀ ਮਾਰਿਆ। ਆਂਦਾ ਇੱਕ ਆਇਤੁੱਲਾ ਕਹਿੰਦਾ, ਹੁਣ ਚੁੱਪ ਨਹੀਂ ਬਹਿੰਦਾ, ਦੇਸ਼ ਜ਼ੁਲਮ ਨਹੀਂ ਸਹਿੰਦਾ, ਈਰਾਨ ਹਾਲੇ ਆ ਰਿਹਾ। ਅਮਰੀਕਾ ਨੂੰ ਓਸਾਮਾ, ਜਿਵੇਂ ਚੀਨ ਨੂੰ ਅਲਾਮਾ, ਇੱਕ ਅਪਰਾਧ ਦਾ ਪਿਤਾਮਾ, ਜਿਵੇਂ ਇੰਡੀਆ ਨੂੰ ਦਾਊਦ ਹੈ। ਆਂਦਾ ਪਰਵੇਜ਼ ਨੂੰ ਜੀ ਕੇਸ ਵਿੱਚ ਫਾਂਸੀ ਹੋਈ ਦੇਸ਼ ਵਿੱਚ, ਬੈਠਾ ਏ ਵਿਦੇਸ਼ ਵਿੱਚ, ਮਾਲੀਆ ਦੀ ਮੌਜ। ਆਂਦਾ ਗੱਲ ਰਸੀਆ ਤੋਂ ਤੁਰੀ ਤੇ ਫਿਰ ਚੀਨ ਵੱਲ ਮੁੜੀ। ਆਂਦਾ ਕਿਸਮਤ ਦੀ ਪੁੜੀ ਜਦੋਂ ਖੁੱਲੂ ਉਦੋਂ ਵੇਖਾਂਗੇ। ਆਂਦਾ ਛੱਡੋ ਲੋਕਤੰਤਰ, ਇਹ ਮਾਸਕ ਦਾ ਇਹ ਮੰਤਰ, ਆਂਹਦਾ ਛੱਡੋ ਲੋਕਤੰਤਰ, ਇਹ ਮਾਸਕ ਦਾ ਇਹ ਮੰਤਰ, ਲਾ ਮਹਿਲਾਂ ਨੂੰ ਬਸੰਤਰ ਤੇ ਫੇਰ ਕਦੇ ਸੇਕਾਂਗੇ। ਲਾ ਮਹਿਲਾਂ ਨੂੰ ਬਸੰਤਰ ਤੇ ਫੇਰ ਕਦੇ ਸੇਕਾਂਗੇ। ਆਂਹਦੇ ਸਭ ਛੱਡ ਗਏ ਸੀ ਪੱਲਾ, ਰੂਸ ਰਹਿ ਗਿਆ ਇਕੱਲਾ, ਸਟਾਲਨ ਉਹ ਝੱਲਾ, ਕਹਿੰਦਾ ਸਾਰਿਆਂ ਨੂੰ ਵੇਖ ਲੂੰ। ਆਂਹਦਾ ਇੱਕ ਲੈਂਦਾ ਏ ਆਨੰਦ, ਰਾਜੇ ਦਾ ਉਹ ਫਰਜ਼ੰਦ, ਪੂਰੀ ਸ਼ਹਿਰੀ ਏ ਪਸੰਦ ਦੁਬਈ ਵਾਲੇ ਸ਼ੇਖ ਨੂੰ। ਆਂਹਦਾ ਯੋਗਦਾਨ ਬਾਪ ਮਾਂ ਦਾ, ਦਾਦੇ ਕਤਰ ਸਿਆਂ ਦਾ, ਦੱਸ ਗਿਆ ਜਾਂਦਾ ਜਾਂਦਾ, ਬਾਪੂ ਰਾਜ ਵੱਡੇ ਵੱਡੇ ਆ, ਰੱਬ ਨੇ ਜੇ ਚਾਹਿਆ ਤੇ ਫੇਰ ਆਪਾਂ ਮਿਲਾਂਗੇ। ਉੱਦਾਂ ਪਹਿਲਾਂ ਵੀ ਕਈ ਸ਼ੇਰ ਆਪਾਂ ਲਿਖ ਲਿਖ ਛੱਡੇ ਆ। ਆਂਹਦਾ ਬੈਠਾ ਲਿਖਦਾ ਕਵਿਤ ਮੁੰਡਾ ਔਲਖਾਂ ਦੇ ਵਿੱਚ, ਵਰਿੰਦਰ ਦਾ ਚਿੱਤ ਜਿੱਤ ਛੇਤੀ ਹੁਣ ਲੋਚਦਾ। ਆਂਹਦਾ ਧਰਮਾਂ ਦੇ ਕਲੇਸ਼ ਦਾ, ਧਰਮਾਂ ਦੇ ਕਲੇਸ਼ ਦਾ ਤੇ ਨਿੱਤ ਦੇ ਕਲੇਸ਼ ਦਾ, ਕੀ ਬਣੂ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਕੀ ਬਣੂ ਮੇਰੇ ਦੇਸ਼ ਦਾ, ਮੈਂ ਇਹੀ ਰਹਿੰਦਾ ਸੋਚਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਗੁੱਡ ਬਾਏ, ਨਮਸਤੇ, ਸਲਾਮ, ਸਤਿ ਸ੍ਰੀ ਅਕਾਲ।